ਹਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੈ ਜੀ। ਤੇ ਜੀ ਵਲੌਗ ਥੋੜਾ ਲੇਟ ਸਟਾਰਟ ਕੀਤਾ ਕਿਉਂਕਿ ਸਵੇਰੇ ਮੈਂ ਆ ਕੇ ਮੁੰਡੇ ਨਾਲ ਜਿੱਦਾਂ ਗਾਨਾ ਬੰਨਿਆ ਤੇ ਦਹੀਂ ਚੜਿਆ, ਉਹ ਅਰਲੀ ਮਾਰਨਿੰਗ ਨਹੀਂ ਬਣਾ ਸਕੇ। ਸੋ ਜੀ ਇੱਕ ਹੋਰ ਸਸਪੈਂਸ ਤੇ ਇੱਕ ਹੋਰ ਸਸਪੈਂਸ ਵਿਖਾਉਣੇ ਆ ਜੀ ਤੁਹਾਨੂੰ। ਇਹ ਸਸਪੈਂਸ ਵੇਖੋ ਕਿੰਨੀ ਤਿਆਰ ਹੋਈ ਆ, ਪਰ ਜਾਣਾ ਨਹੀਂ।
ਹੈ ਅੱਛਾ ਨਾ, ਉੱਥੇ ਚੱਲੇ ਆਪਾਂ।
ਇਹ ਬਸ ਦੂਸਰੇ ਪ੍ਰੋਗਰਾਮ ਤੇ ਜਾਣਾ ਇਹਨਾਂ ਨੇ ਅੱਜ, ਬਰਾਤ ਨਹੀਂ ਵੇਖਣੀ ਕਿਉਂਕਿ ਸਾਨੂੰ ਅੱਜ ਫੇਰ ਫੰਕਸ਼ਨ ਤਿੰਨ ਵਾ, ਤਿੰਨ ਫੰਕਸ਼ਨ ਆ, ਇਸ ਲਈ ਇੱਕ ਫੰਕਸ਼ਨ ਤੇ ਮੈਂ, ਇੱਕ ਤੇ ਮੰਮੀ ਤੇ ਮਨਜੀਤ ਤੇ ਇੱਕ ਤੇ ਡੈਡੀ।
ਦੂਸਰੇ ਪ੍ਰੋਗਰਾਮ ਤੇ ਚੱਲੇ, ਬਰਾਤ ਤੇ ਨਹੀਂ ਚੱਲੇ।
ਨਹੀਂ ਸੌਰੀ, ਡੈਡੀ ਨਹੀਂ, ਡੈਡੀ ਵੀ ਸਾਡੇ ਨਾਲ ਆ।
ਡੈਡੀ ਤੁਹਾਡੇ ਨਾਲ ਆ।
ਸੋ ਜੀ ਹੁਣ ਮੁੰਡੇ ਨੂੰ ਲੱਗੇ ਆ ਸਿਹਰਾ ਲਾਉਣ।
ਪ੍ਰੋਗਰਾਮ ਤੇ ਉਹਦਾ ਤਿੰਨ ਹੀ ਆਪਾਂ ਨੂੰ, ਇੱਕ ਚਾਚੀ ਕੇ ਜਿਹੜਾ ਜਾਣਾ ਵਿਆਹ, ਤੇ ਇੱਕ ਲੈਣ ਜਾਣਾ ਵਹੁਟੀ, ਇੱਕ ਵਿਆਹ ਬਰਾਤ।
ਚਲੋ ਕੋਈ ਨਹੀਂ, ਵਨ ਬਾਈ ਵਨ। ਬਸ ਹੁਣ ਇੰਨਾ ਕਾ ਜੀ ਅੱਜ ਮਨਜੀਤ ਤੇ ਨਹੀਂ ਜਾਣਾ ਬਰਾਤ। ਓਹ ਸ਼ਿਟ, ਨਾਲ ਨਹੀਂ ਜਾਣਾ।
ਬਰਾਤ ਤੇ ਨਹੀਂ ਜਾਣਾ, ਨਹੀਂ ਆ ਉੱਥੇ ਜਾਣਾ ਨਾ।
ਚੱਲ ਕਿੱਥੇ ਜਾਣਾ ਤੂੰ?
ਅਸੀਂ ਚੱਲੇ ਹਾਂ ਜੀ, ਦੂਸਰੇ ਵਾਂਡੇ ਚੱਲੇ ਆ ਜਿੱਥੇ ਵਹੁਟੀ ਨੂੰ ਲੈਣ ਜਾਣਾ। ਤੇ ਇਹ ਉਹਦਾ ਇੱਕ ਵਿਆਹ ਵੀ ਆ, ਮੈਨੂੰ ਮੰਮੀ ਕਹਿਣ ਦੇ, ਪਰ ਮੈਂ ਤਾਂ ਨਹੀਂ ਜਾਂਦੀ।
ਚੱਲ ਆ ਮਾਤਾ ਨਾਲ ਮਿਲਾਈਏ। ਆਹੋ ਸੱਚ, ਤਿੰਨ ਪ੍ਰੋਗਰਾਮ ਅੱਜ ਫੇਰ। ਤੇ ਆ ਵੇਖਿਓ, ਆ ਵੇਖੋ ਜੀ, ਫੇਰ ਪਲੇਟ ਰੱਖਣ ਦੀ ਭੂਆ ਦੀ।
ਭਰਾਵਾ ਮਾਸਾ ਖਿਚੜੀ ਕਰਦੇ ਤੁਸੀਂ ਜਦੋਂ ਮੈਂ
ਭੂਆ ਦਾ ਇੱਕ ਗੱਲ ਆ, ਭੂਆ ਉਹ ਆਂਦੀ ਹੋਣੀ ਵਿਚਾਰੀ ਵੀ ਸਾਰਾ
ਵਿਚਾਰੀ ਦੀ ਖਿਚੜੀ ਨਹੀਂ ਨਹੀਂ ਨਹੀਂ।
ਜਦੋਂ ਮੈਂ ਖਾਣ ਲੱਗਦੀ ਆ ਉਦੋਂ ਉੱਤੇ ਆ ਜਾਂਦੇ ਆ।
ਕੁਝ ਖਾ ਲੈਂਦੇ, ਜਦੋਂ ਮੈਂ ਖਾਣ ਲੱਗਦੀ ਉਦੋਂ ਆ ਜਾਂਦਾ।
ਆ ਵੇ ਸਾਰੇ ਜਾਣੇ ਬਾਹਰ ਆ।
ਹਾਂ ਹਾਂ ਹਾਂ, ਚ ਬੱਚੇ ਚ ਨਹਾਉਣਾ ਵਾ ਹਨਾ ਚਾਚਾ?
ਇਹ ਬੱਚੇ ਨਾਲ ਨੇ।
ਪੁਰਾਣੇ ਜ਼ਮਾਨੇ ਚ ਬੱਚੇ ਨਹਾਉਂਦੇ ਹੁੰਦੇ ਸੀ ਨਾ, ਮਾਰ ਛਾਲ ਸਿੱਧੀ। ਭਾਲੂ ਭਾਲੂ ਚਾਚੇ ਉਹਨਾਂ ਨੇ ਮਾਰੀਆਂ ਛਾਲਾਂ ਸਿੱਧਾ ਹੀ ਚ ਬੱਚੇ ਚ, ਉਦਾਂ ਦੀਆਂ ਉਦਾਂ ਵੀਡੀਓ ਆ। ਚੱਲ ਚੱਲ ਆਓ, ਪੱਗਾਂ ਬੰਨੀਆਂ ਤੁਹਾਡੇ ਹੁਣ।
ਆਪਾਂ ਮਿੰਟ ਮਾਰ ਮਿੰਟ ਕੋਈ ਨਹੀਂ, ਉਨੀ ਕੀ ਚੱਲੂਗੀ।
ਮਿੰਟ ਮਿੰਟ ਤੇ ਵੀਰ। ਵੈਸੇ ਚੱਲ ਆਪਾਂ ਉੱਤੇ ਉੱਤੇ ਵੀਡੀਓ ਬਣਾਉਨੇ ਆ, ਤੂੰ ਪਜਾਮਾ ਪਾ ਲਾ ਪਰ ਹਨਾ, ਛਾਲ ਮਾਰਨ ਤੇ ਬਹੁਤ ਵੀਡੀਓ ਵਾਇਰਲ ਹੁੰਦੀਆਂ ਸੀ, ਝੱਟ ਹੋ ਜਾਂਦੀਆਂ ਫਿਰ।
ਲੋੜ ਨਹੀਂ ਲੈਣੀ।
ਗੱਡੀ ਇੱਥੇ ਹੀ ਆ।
ਗੱਡੀ ਨੂੰ ਸ਼ਿੰਗਾਰ ਦੇ ਗੁਰਜੀਤ ਵੀਰ ਹੁਣ।
ਕੋਈ
ਫੁੱਲ ਹੈਗੇ ਵੱਧ ਜੇ ਲਾਉਣੇ ਹੁਣ ਥੋੜੇ ਥੋੜੇ, ਇੱਕ ਦੋ ਦੋ ਲਵਾ ਲਓ ਓਏ।
ਲਿਆਈਏ ਕਦੀ ਹੋਰ ਗੱਡੀ।
ਜਿੰਨੇ ਹੈਗੇ ਆ ਮੈਂ ਲੈ ਆ ਮੈਂ ਗੁਲਦਸਤਾ ਇੱਕੋ ਲੈਂਦਾ ਮੈਂ।
ਗੁਲਦਸਤੇ ਕਿੰਨੇ ਕੋ?
ਚੱਲ ਪਾ ਪਾ ਮਿੱਤਰਾ।
ਓਕੇ, ਮੂੰਹ ਮਿੱਠਾ ਕਰਾ ਦੋ।
ਉਹਨੂੰ ਵਿਨੋਦ ਨੂੰ ਮਾੜੀ ਜਿਹੀ ਆਵਾਜ਼ ਦੇਣੀ, ਗਾਣਾ ਬੰਦ ਹੁੰਦਾ ਫਿਰ।
ਓਕੇ, ਇੱਕ ਲੱਡੂ ਪੂਰਾ ਫੜੋ, ਆ ਪਲੇਟ ਫੜਾ ਦਿਓ ਜੀ।
ਬਾਅਦ ਚ ਬੰਨ ਲੈਂਦਾ।
ਇੱਕ ਮਿੰਟ ਰੁਕੋ, ਕੱਟ ਲਈ। ਓਕੇ ਆਂਟੀ, ਇੱਕ ਹੱਥ ਮੋਢੇ ਤੇ ਕਰੋ ਵੀਰ ਦੇ। ਅੰਕਲ ਜੀ ਆਓ ਨਾਲ ਆਓ, ਮੂੰਹ ਲਾ ਕੇ ਰੱਖੋ ਲੱਡੂ। ਹਾਂਜੀ, ਇੱਥੇ ਦੇਖ, ਥੋੜਾ ਡਾਊਨ ਰੱਖੋ, ਥੋੜਾ ਥੱਲੇ ਨੂੰ ਕਰੋ। ਹਾਂ, ਇੱਥੇ ਇੱਥੇ ਕਿ ਦੇਖਿਓ ਮਾੜਾ। ਆਂਟੀ ਥੋੜਾ ਫੇਸ ਇੱਧਰ ਨੂੰ ਰੱਖੋ, ਇੱਧਰ ਦੇਖੋ ਕੈਮਰੇ ਵੱਲ।
ਹਾਂਜੀ ਹਾਂਜੀ, ਆ ਗਿਆ। ਗਾਣਾ ਮੇਰੀ ਜੇਬ 'ਚ ਵਾ।
ਇਹ ਸਾਹਮਣੇ ਸਮਾਈਲ ਰੱਖ ਕੇ ਵੇਟ ਕਰਿਓ।
ਨਾ ਗਾਣਾ ਭਰਾ।
ਸੱਜੇ ਹੱਥ ਨੂੰ ਬੰਨਣਾ ਵਾ।
ਸੱਜੇ ਹੱਥ ਬੰਨੋ ਭਾਜੀ।
ਬੜਾ ਕਨਫਿਊਜ਼ ਕੀਤਾ।
ਤੂੰ ਖੱਬੇ ਨੂੰ ਬੰਨਣਾ ਪੁੱਤ।
ਉਦੋਂ ਬੰਨਣਾ ਵਾ, ਜਦੋਂ ਕੁੱਤੀ ਤੇ ਬਹਿ ਜਾਊਗਾ ਨਾ ਤੇ ਉਦੋਂ ਬੰਨ੍ਹ ਦੀ।
ਅੱਛਾ।
ਨਹੀਂ ਬੰਨ੍ਹਦੇ ਇਹਨੂੰ ਮੁੜ ਕੇ ਤਿਆਰ
ਹਾਂ, ਮੈਂ ਫਿਰ ਪੱਗਾਂ ਬੰਨਣੀਆਂ ਵਾਲੇ ਮੁੰਡਿਆਂ ਦੇ।
ਆ ਜਾ ਬੰਨ੍ਹ ਦੇ, ਆ ਜਾ ਤੂੰ ਵੀ।
ਚੱਲ ਹੁਣ ਬੰਨ੍ਹਤਾ, ਤੂੰ ਵੀ ਬੰਨ। ਤੂੰ ਉਧਰ ਨੂੰ ਵੇਖ, ਉਹਦੇ ਵੱਲ ਵੇਖ।
ਦਹੀਂ ਮੁੜ ਕੇ ਫਿਰ ਕਿੰਨਾ ਟਾਈਮ ਲੱਗ ਜਾਂਦਾ ਵਾ।
ਖਸਕਾਵੀਂ ਦਵੇਂ ਗੰਢ ਚੱਲ।
ਟਾਈਮ ਤੁਹਾਡੇ ਕੋਈ ਨਾ ਆਂਦਾ, ਕੋਈ ਨਾ ਟਾਈਮ ਹੈ ਨਹੀਂ।
ਏਦਾਂ ਨਹੀਂ ਪੁੱਤ ਕਹੀਦਾ ਹੁੰਦਾ।
ਬੋਲਦੇ ਨਹੀਂ।
ਮਹਾਰਾਜ।
ਰੱਖਣਾ ਨਾ ਨਾਲ।
ਹਾਂ ਹਾਂ, ਤੂੰ ਵਿਹਲੀ, ਤੂੰ ਚੋਕਾ ਫੜਾ। ਹਾਂ ਤਾਂ
ਉਹ ਬੜਾ ਠਰਿਆ ਓਏ ਪਾਣੀ। ਓਏ ਸੱਚੀ।
ਇੱਧਰਲੇ ਹੱਥ, ਇੱਧਰਲੇ ਹੱਥ ਬੰਨਣਾ।
ਨਹੀਂ, ਉਹ ਭਾਜੀ ਆਂਦੇ ਇੱਧਰ ਬੰਨ੍ਹਣਾ।
ਨਹੀਂ, ਇੱਕੇ ਹੱਥ ਬੰਨੀ ਦੇ ਆ।
ਨਿੱਕੇ ਹੱਥ ਬੰਨੀ ਦੇ।
ਸੱਜੇ ਹੱਥ, ਸੱਜੇ ਹੱਥ ਹੀ ਬੰਨਣਾ।
ਆਹੋ, ਇਹਦਾ ਕੋਈ ਨਹੀਂ ਵੱਖਰਾ ਉਹ ਇਹਦੇ ਤੇ ਉਹ ਹੈਗੇ ਫੁੱਲ ਜਿਹੇ।
ਇੱਕ ਕਰਨਾ ਹੋਰ ਇਹਨੂੰ ਘੁਮਾ ਕੇ। ਨਹੀਂ ਨਹੀਂ, ਫੜੋ। ਪਤਾ ਨਾ ਢਿੱਲਾ ਹੀ ਢਿੱਲਾ ਹੀ ਆ, ਟੈਨਸ਼ਨ।
ਕੋਈ ਨਹੀਂ, ਇਹ ਤੇ ਨੇ ਆਪੇ ਹੀ ਖੋਲਣਾ ਵਾ, ਆਪੇ
ਆਪੇ ਸਹੀ ਜੇ ਖੋਲਦਾ ਫਰੀ ਕੇ।
ਓਕੇ, ਨਾਲ ਹੋ ਇੱਕ ਹੱਥ ਮਾੜਾ ਮੋਢੇ ਤੇ
ਖੋਲਣਾ ਵਾ।
ਕਰਦੇ ਤੇ ਉੱਠ ਨਾਲ ਬਣੇ।
ਇੱਕ ਹੱਥ ਰੱਖੋ ਮਾੜਾ ਗਾਨੇ ਤੇ। ਹਾਂਜੀ, ਇੱਥੇ ਰੱਖਿਓ। ਹਾਂਜੀ, ਦੇਖਿਓ ਵੀਰ ਜੀ ਇੱਧਰ ਥੋੜਾ ਭਾਈ ਪਿੱਛੇ ਨੂੰ। ਹਾਂਜੀ, ਇੱਥੇ ਸਾਹਮਣੇ ਦੇਖਿਓ, ਸਮਾਈਲ ਰੱਖੇ ਭਾਈ, ਥੋੜਾ ਹੱਥ ਪਿੱਛੇ ਕਰ ਲਓ ਆੜ ਮੋਢੇ ਵੱਲ। ਹਾਂਜੀ, ਦੇਖਿਓ ਸਾਹਮਣੇ ਇੱਧਰ ਦੇਖਿਓ, ਵੇਟ ਇੱਧਰ ਆਓ।
ਆਪਣੇ ਦੀ ਨਹੀਂ ਚੱਲਦਾ ਹੁਣ, ਇੱਧਰ ਚੱਲਦਾ ਓਏ।
ਆਂਟੀ, ਇੱਥੇ ਦੇਖੋ।
ਉਦੋਂ ਕੀ ਨਹੀਂ ਕਹਿ।
ਆਹੋ।
ਭਾਈ, ਇੱਥੇ ਤਾਂ ਬੰਦ ਕਰੋ।
ਸਾਡਾ ਦੇਸੂ ਆਂਦਾ ਵਿਆਹ ਹੁਣ ਕਰਾਉਣਾ ਚਾਹੀਦਾ ਜੀ।
ਸਾਰੇ ਇੱਧਰ ਆ ਜਾਓ, ਇੱਧਰਲੇ ਬੰਨੇ।
ਉਧਰ ਚੱਲ ਜਾਓ ਜੀ ਸਾਰੇ ਹੁਣ। ਮੁੰਡਾ ਹਾਈ ਜੰਪ ਕਰਨ ਲੱਗਾ, ਹਾਈ ਜੰਪ, ਲੌਂਗ ਜੰਪ।
ਰਾਮਾ, ਹੱਥ ਰੱਖ ਨਾ ਨਾਲ, ਦੋਵਾਂ ਹੱਥਾਂ ਨਾਲ ਫੜਾ ਲਾ ਤੇ ਫੜ ਕੇ ਘੁੱਟ ਕੇ ਜਾਣਾ।
ਓਕੇ ਭਾਈ, ਵੇਟ ਕਰੇ ਜਦੋਂ ਕਹਿਣਾ ਵੇਟ।
ਏ।
ਓਕੇ, ਰੈਡੀ ਭਾਈ, ਰੈਡੀ।
1।
ਓਕੇ ਭਾਈ, ਮਾਰੋ ਛਾਲ ਭਾਜੀ, ਮਾਰੋ।
ਚੱਕ। ਆ ਜਾ, ਆ ਜਾ, ਗਾਂਹ ਆ ਜਾ, ਗਾਂਹ ਆ ਜਾ, ਗਾਂਹ ਆ ਜਾ। ਪੈਸੇ ਡਿੱਗ ਪਏ ਤੇਰੇ ਭਰਾਵਾ। ਸਤਿ ਸ੍ਰੀ ਅਕਾਲ। ਆ ਜਾ ਹੁਣ ਪੱਗ ਬੰਨੀਏ।
ਉਹਦੇ ਪੈਸੇ ਸੈੱਟ ਕਰੀ ਜਾਂਦਾ।
ਖੁਸ਼ੀ ਹੈ।
ਵਿੱਚ ਲਾ
ਵੇਖਣ ਡਿਆ ਕਿ ਵੀ ਉੱਡਣਾ ਜਾਵੇ।
ਓਕੇ ਜੀ, ਆ ਜਾਓ, ਆ ਜਾਓ।
ਉੱਡ ਜਾ, ਉੱਡ ਜਾ, ਲੱਤ ਲਾ ਮਾੜੀ ਜੀ। ਦਵਿੰਦਰਾ, ਲੱਤ ਲਾ ਮਾੜੀ ਜੀ ਲੱਤ। ਆਹ ਕੀ ਹੋਣ ਡਿਆ?
ਪੈਰਾਸ਼ੂਟ ਹੋਣਾ ਚਾਹੀਦਾ ਸਿੱਧਾ ਇਹ ਵਿਆਹ 'ਚ, ਪੈਲਸ 'ਚ।
ਇਹ ਪਤਾ ਨਹੀਂ ਕੀ ਕਰਦਾ। ਮੈਂ ਲੱਤ ਲਾ ਮਾੜੀ, ਤੈਨੂੰ ਛੇਤੀ ਖੜੇ ਘੋੜੀ ਨਾ ਛੱਡਦੀਆਂ।
ਓਕੇ ਜੀ, ਵਾਗਾ ਵਾਲੇ ਆ ਜਾਓ। ਆਓ ਜੀ ਵਾਗਾ ਵਾਲੇ।
ਚੱਲ ਭਾਊ, ਬਹੁਤ ਮੁੰਡਾ ਪੰਚੁਅਲ ਟਾਈਮ ਦਾ।
ਵੇਲਾ ਜਿਹੜੇ ਅਸੀਂ ਸਵਾਈਏ ਕਿਸੇ
ਆਹ ਕੁੜਤੇ ਪਜਾਮੇ ਦਾ ਝੱਗਾ ਪਾ ਲਿਆ ਵਾ।
ਬਾਵੇ ਦੇ ਆਵੇ ਵਿੱਚ।
ਕੁੜਤੇ ਪਜਾਮੇ ਦਾ ਝੱਗਾ ਪਾ ਲਿਆ ਇਹਨੇ।
ਕਹਿੰਦਾ 700 ਦੇ ਦੋ ਕੁੜਤੇ ਪਜਾਮੇ।
ਚੰਦ ਬੜੇ ਟੀਚਰਾਂ ਕਰਦੇ ਸੀ ਯਾਰ।
ਘਰ ਉਦਾਂ ਚਲ ਗਿਆ ਜਾਂਦਾ ਉੱਥੇ ਸੁੱਤਾ ਹੈ।
ਆਹ ਨੇ ਬਾਕੀਆਂ ਨੂੰ ਉਦਾਂ।
ਕੀ ਵਲੌਗ ਆ? ਐਦਾਂ ਸ਼ਾਇਦ ਨਹੀਂ, ਵਲੌਗ ਤੇ ਸਵੇਰ ਦਾ ਬਣਾਉਣ ਡਏ ਆ।
ਹਾਂ, ਅੱਜ ਮੈਂ ਦੋਵਾਂ ਵਲੋਗਾਂ 'ਚ ਆਇਆ, ਗਿੰਦਰਪਾਲ ਵਾਲੇ ਵੀ ਤੇ Sardar Tv ਵੀ। ਮਸ਼ਹੂਰੀ ਹੋਈ ਨਹੀਂ ਮੇਰੇ ਕੋਲ, ਮੁੜ ਕੇ ਮੈਨੂੰ ਫੋਟੋਆਂ ਕਰਾਉਣ ਡਿਆ ਆਪਣਾ ਲੋਕਾਂ ਦਾ।
ਅਸੀਂ ਮੱਥਾ ਟੇਕ ਆਏ ਆ, ਸ਼ਗਨ ਪਾ ਆਏ ਆ। ਮੁੰਡੇ ਨੂੰ।
ਮੁੰਡਾ ਟੰਗਿਆ ਗਿਆ ਹੁਣ।
ਮੁੰਡਾ ਟੰਗਿਆ ਗਿਆ, ਮੁੰਡਾ ਮੰਗਿਆ ਗਿਆ, ਮੁੰਡਾ ਵਿਆਹਿਆ ਗਿਆ। ਹੁਣ ਅਸੀਂ ਬੈਠੇ ਆ, ਇੱਕ ਵਿਆਹ ਉਹ ਉੱਥੇ ਆਉਂਦੇ ਜੀ।
ਸਰਬ ਆ ਕੀ ਕਹਿਣ ਡਿਆ ਵਾ? ਉਰੇ ਆ।
ਨਹੀਂ ਨਹੀਂ ਚਾਚਾ ਸਾਡਾ
ਸਰਬ ਸਰਬ ਲੈ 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 ਲੈ, ਟੈਨਸ਼ਨ ਲਈ ਫਿਰਦਾ।
ਸਮੀਰ ਸੀਨ ਹੈ ਟੈਨਸ਼ਨ ਲਈ ਐ ਕਰਕੇ ਦੱਸਦਾ ਮੈਂ ਆਉਂਦਾ ਐ
ਨਾ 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 ਪੁੱਤ, ਫੰਕਸ਼ਨ ਛੋਟਾ ਜਿਹਾ ਫੰਕਸ਼ਨ ਹੈ ਜੀ ਕਿਟੀ ਹਾਲ ਚ, ਕਿਉਂ ਵੀ ਦਿਨਾਂ ਪੰਜਾਂ ਚ ਵਿਆਹ ਮਿਲਿਆ ਸੀ।
9 ਤਰੀਕ ਨੂੰ ਵਿਆਹ ਮਿਲਿਆ, 15 ਤਰੀਕ ਨੂੰ ਮੁੰਡਾ ਟੰਗਿਆ ਗਿਆ, ਕੰਮ ਹੋ ਗਿਆ ਮੁੰਡੇ ਦਾ।
ਹਾਂ, ਤੇ 14 15 ਤਰੀਕ ਨੂੰ ਕੰਮ ਹੋ ਗਿਆ। ਸੋ ਜੀ ਪਤਾ ਨਹੀਂ ਵੀਰ,
ਭਿੰਦਰ ਬਾਹਰ ਗਿਆ ਸੀ।
ਚਲੋ ਜੀ ਚੱਲੀਏ ਹੁਣ।
ਪਰ ਮੈਂ ਚਿੱਟਾ ਜਿਹਾ ਕਿਉਂ ਆਈ ਜਾਂਦਾ ਵਾ
ਉਹਦਾ ਜੀ ਇਹ ਕਾਲਾ ਵਾ, ਇਹ ਵੀਡੀਓ 'ਚ ਚਿੱਟਾ ਹੋਣ ਡਿਆ ਜੇ।
ਅੱਜ, ਭਾਵੇਂ ਮੈਂ ਚਿੱਟਾ ਕਿਉਂ ਆਈ ਜਾਂਦਾ।
ਉਦਾਂ ਤੇ ਬੇੜਾ ਗਰਕ ਹੀ ਆ।
ਉਦਾਂ ਮੈਂ ਆਪਣੇ ਆਪ ਨੂੰ ਆਪੇ ਕਹਿਣ ਡਿਆ ਸਾਲੇ ਚੰਦ ਤੇਰੇ ਨਾਲੋਂ ਸਾਫ਼ ਆਉਣ ਡਿਆ ਭਾਵੇਂ ਜਿੱਦਾਂ
ਉਹਦਾ ਜ਼ਿਆਦਾ ਨਹੀਂ ਕਰਕੇ
ਵੇਖ ਕਿਹੜਾ ਲਿਸ਼ਕਣ ਡਿਆ, ਗਲੋ ਵੇਖ ਵੇਖ ਕਰ ਗੱਲ ਉਹ ਲਾਲ
ਮਰਜ਼ੀ ਉਧਰ ਕਰ ਯਾਰ ਦੋਵਾਂ ਵਾਲ ਕੈਮਰੇ
ਯਾਰ ਤੁਸੀਂ ਦੋਵੇਂ ਛੱਡੋ, ਮੇਰੇ ਵੱਲ ਵੇਖੋ।
ਕਮੈਂਟਾਂ 'ਚ ਦੱਸਣਗੇ ਹੁਣ
ਗੱਲਾਂ ਵੇ ਵੀਰ, ਦੱਸਿਓ ਜਰੂਰ ਗੱਲਾਂ ਕਦੀਆਂ ਲਾਲ ਆਉਂਦੀਆਂ, ਗਲੋ ਕਿਹਦੇ ਆਉਣ ਡਈ ਹੈ।
ਗੱਲਾਂ ਯਾਰ ਜਿਹਦੀਆਂ ਮਰਜ਼ੀ। ਹਾਈ ਕਿਊਟ ਕਿਊਟ
ਨਹੀਂ ਆ ਆ ਤੇਣ ਤੇ ਦਿਖਣ ਨਹੀਂ ਡਿਆ ਤੇਰੇ ਮੂੰਹ ਦੇ, ਇੱਕੋ ਜਿਹੇ ਆ।
ਮਾਮਾ ਨਿੱਕਾ ਵਾ ਤੈਨੂੰ। ਇਹ ਵੀ ਹੈਗੇ ਸਾਡੇ 10 ਜੀ, ਇਹਨਾਂ ਦਾ ਵਿਆਹ ਜਲਦ ਵਿਖਾਇਆ ਜਾਊਗਾ,
ਚੱਲ
ਜਲਦ ਤੋਂ ਜਲਦ, ਛੇਤੀ ਬੜੀ ਆ, ਛੇਤੀ ਬੜੀ ਆ, ਪਰ ਘਰ ਦੇ ਛੇਤੀ ਨਹੀਂ ਰਾਜੀ।
ਜਲਦ ਤੋਂ ਜਲਦ, ਛੇਤੀ ਤੋਂ ਛੇਤੀ। ਪਰ ਇਹਨੂੰ ਛੇਤੀ ਜ਼ਿਆਦੀ ਆ ਕੋਈ
ਲਓ ਜੀ, ਮੁੰਡਾ ਸਾਡਾ ਵੰਗੇ ਆ ਗਿਆ, ਟੰਗਿਆ ਗਿਆ।
ਨਹੀਂ ਤੇ ਉਹ ਜਿੱਦਾਂ ਬੁਰਜੀਆਂ ਤੇ ਟੰਗਿਆ ਹੁੰਦਾ ਨਾ ਰਿਸ਼ਤੇ ਹੀ ਰਿਸ਼ਤੇ, ਉਹ ਤੇ ਫੋਨ ਲਾਇਆ ਜਾਊਗਾ ਬਾਅਦ ਚ ਮੁੰਡੇ ਲਈ ਰਿਸ਼ਤੇ ਲਈ, ਮੁੰਡੇ ਦੇ ਰਿਸ਼ਤੇ ਲਈ।
ਗਿੱਲੂ ਦਾ ਨੰਬਰ ਲਿਖ ਕੇ ਪਾ ਦਈਏ, ਜਿਹਦਾ ਖੰਭਿਆਂ ਤੇ ਲਿਖਿਆ ਹੁੰਦਾ ਗਟਰ ਦੀ ਸਫਾਈ, ਉਹ ਤੇ ਲਿਖ ਦੇਣਾ ਗਿੱਲੂ ਦਾ।
ਆਹੋ ਰਿਸ਼ਤੇ ਹੀ ਰਿਸ਼ਤੇ,
ਮੈਂ ਸਿਰਫ ਇੱਕ ਗੱਲ ਬੋਲਣੀ ਹੈ ਜੀ, ਇਹ ਬੰਦੇ ਨੇ ਨਹੀਂ ਕੂਣਾ,
ਰਿਸ਼ਤੇ ਹੀ ਰਿਸ਼ਤੇ ਜੇ ਚ
ਉਹ ਤੇ ਗਟਰ ਦੀ ਸਫਾਈ ਲਗਾ ਕੇ ਤੇ ਲਿਖ ਦੇਣਾ ਗਿੱਲੂ ਦਾ ਵਿਆਹ।
ਹਾਂ ਆ ਗਿੱਲ ਦਾ ਪਿਆ।
ਚਲੋ ਜੀ ਹੁਣ ਘਰੇ ਚੱਲੀਏ,
ਮਿਲਦੇ ਆ, ਇੰਜੋਇਮੈਂਟ ਕਰਨ ਲੱਗਿਆ, ਭੰਗੜਾ ਪਾਉਣ ਲੱਗਿਆ, ਭੰਗੜਾ ਪਾਉਂਦੇ ਹੁਣ।
ਭੰਗੜਾ ਪਾਉਨੇ ਆ।
ਮੂੰਹ ਚੈੱਕ ਕਰੋ ਜੀ, ਛੋਟਾ ਹੈ।
ਤੇਰਾ 100 ਲੱਗਣਾ ਦਾ 150 ਲੱਗਣਾ।
ਚਲੋ ਇੱਕ ਹੋਰ ਲਿਆ।
ਹੋਰ ਲਾਇਆ।
ਜਦੋਂ ਤੂੰ ਬਾਕੀ ਬਣਾਇਆ ਨੀ ਵਲੌਗ ਆਮ ਘੜੀ।
ਲਿਖ ਕੇ ਉਹਨੇ ਲਿਖ ਕੇ ਸਟੇਟਸ ਪਾਇਆ ਨੀ ਉਮਰਾਂ 'ਚ ਕੀ ਰੱਖਿਆ, ਫੇਸਬੁੱਕ ਤੇ ਅਕਾਊਂਟ ਬਣਾਇਆ ਨੀ ਉਮਰਾਂ 'ਚ ਕੀ ਰੱਖਿਆ। ਸੱਸ ਕਹਿੰਦੀ, ਤੈਨੂੰ ਕਿਹੜੀ ਕੋਈ ਦਾਲ ਸਬਜ਼ੀ ਬਣਾਉਣੀ ਆਉਂਦੀ ਹੈ ਨੀ ਚਿਪਸ ਖਾਣੀ ਹੈ? ਜਦੋਂ ਕੋਈ ਕਹੀਏ ਤੈਨੂੰ ਦਾਲ ਸਬਜ਼ੀ।